ਪਹਿਲਾ ਫਾਇਦਾ ਇਹ ਕਿ ਲੋਕ ਤੁਹਾਡੇ Brand ਨੂੰ ਜਾਣਨਾ ਸ਼ੁਰੂ ਕਰ ਦੇਣਗੇ। ਦੂਸਰਾ, ਜੇ ਤੁਸੀਂ ਉਸ ਦੇ ਉੱਪਰ ਆਪਣਾ ਨੰਬਰ ਲਿਖਦੇ ਹੋ ਜਾਂ ਤੁਸੀਂ ਆਪਣੀ ਈਮੇਲ ਆਈਡੀ ਦਿੰਦੇ ਹੋ ਜਾਂ ਫਿਰ Website ਦਿੰਦੇ ਹੋ, ਉਹਦੇ ਥਰੂ ਵੀ ਤੁਸੀਂ ਆਪਣਾ ਸਮਾਨ ਜਿਹੜਾ ਲੋਕਾਂ ਤੱਕ ਵੇਚ ਸਕਦੇ ਹੋ। ਲੋਕ ਤੁਹਾਨੂੰ ਈਜ਼ੀਲੀ ਰੀਚ ਕਰਨਗੇ ਕਿਉਂਕਿ ਲਿਫਾਫੇ ਦੇ ਉੱਪਰ ਤੁਹਾਡਾ ਨਾਮ ਹੋਏਗਾ, ਤੁਹਾਡਾ Brand ਹੋਏਗਾ, ਤੁਹਾਡਾ ਫੋਨ ਨੰਬਰ ਹੋਏਗਾ ਔਰ ਤੁਹਾਡੇ ਨਾਲ ਕੰਟੈਕਟ ਕਰਨ ਦੀ ਹੋਰ ਇਨਫੋਰਮੇਸ਼ਨ ਹੋਏਗੀ। ਇਸ ਚੀਜ਼ ਦੇ ਨਾਲ ਤੁਹਾਡਾ ਜਿਹੜਾ ਨਾਮ ਆ ਹੋਰ ਲੋਕਾਂ ਦੇ ਘਰਾਂ ਤੱਕ ਜਾਏਗਾ। ਲੋਕ ਜਦੋਂ ਉਸ ਨੂੰ ਵਰਤਣਗੇ, ਉਸ ਨੂੰ ਖਾ ਕੇ ਦੇਖਣਗੇ, ਆਰਗੈਨਿਕ ਚੀਜ਼ਾਂ ਦਾ ਵੈਸੇ ਟੇਸਟ ਵਧੀਆ ਹੁੰਦਾ ਔਰ ਸਿਹਤ ਲਈ ਵੀ ਵਧੀਆ ਹੁੰਦੀਆਂ ਨੇ। ਇਸ ਕਰਕੇ ਉਹ ਤੁਹਾਨੂੰ ਡਾਇਰੈਕਟ ਅਪਰੋਚ ਕਰਕੇ ਤੁਹਾਡੇ ਕੋਲ ਖੁਦ ਕੋ ਪੈਕਿੰਗ ਵੀ ਕਰਾਉਣਗੇ। ਜੇਕਰ ਮੈਂ ਪੈਕਿੰਗ ਦੀ ਸੀਲ ਬੰਦ ਕਰਨ ਦੀ ਗੱਲ ਕਰਾਂ ਤਾਂ ਉਸ ਦੇ ਲਈ ਇੱਕ ਮਸ਼ੀਨ ਹੁੰਦੀ ਹੈ ਜੋ ਕਿ ਅੱਠ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਤੁਸੀਂ ਉਸ ਮਸ਼ੀਨ ਦੀ ਯੂਜ਼ ਕਰਕੇ ਆਪਣੇ ਪੈਕੇਟ ਜਾਂ ਫਿਰ ਆਪਣੇ Brand ਦੇ ਜੋ ਲਿਫਾਫੇ ਬਣਾਏ ਨੇ ਉਹਨਾਂ ਨੂੰ ਸੀਲ ਬੰਦ ਕਰ ਸਕਦੇ ਹੋ ਤਾਂ ਕਿ ਉਹ ਸੀਲ ਬੰਦ ਹੋ ਕੇ ਖਰਾਬ ਹੋਣ ਤੋਂ ਬਚ ਸਕਣ। ਪਿੰਡ ਪੱਧਰ ਤੇ ਜਾਂ ਫਿਰ ਕਸਬੇ ਲੈਵਲ ਤੇ ਜਾਂ ਫਿਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੇਚਣ ਦੇ ਲਈ ਤੁਹਾਨੂੰ ਕੋਈ ਵੀ ਲਾਇਸੈਂਸ ਲੈਣ ਦੀ ਲੋੜ ਨਹੀਂ ਪੈਣੀ। ਪਰ ਜੇਕਰ ਤੁਸੀਂ ਇਸ ਨੂੰ ਕਮਰਸ਼ੀਅਲ ਲੈਵਲ ਤੇ, ਵੱਡੇ ਲੈਵਲ ਤੇ ਵੇਚਣਾ ਚਾਹੁੰਦੇ ਹੋ ਤੇ ਤੁਹਾਨੂੰ ਉਸ ਕੇਸ ਦੇ ਵਿੱਚ ਲਾਇਸੈਂਸ ਲੈਣਾ ਪਏਗਾ ਜੋ ਕਿ ਮੈਂਡੇਟਰੀ ਹੈ। ਬਿਜ਼ਨਸ ਨੂੰ ਪਹਿਲਾਂ ਆਪਣੇ ਪਿੰਡ ਲੈਵਲ ਤੇ, ਆਪਣੇ ਕਸਬੇ ਲੈਵਲ ਤੇ ਜ਼ਰੂਰ ਟੈਸਟ ਕਰੋ ਕਿ ਤੁਹਾਡਾ ਬਿਜ਼ਨਸ ਕਿਵੇਂ ਚੱਲ ਰਿਹਾ ਹੈ, ਲੋਕੀ ਤੁਹਾਡੇ ਕੋਲ ਦਾਲਾਂ ਕਿਵੇਂ ਲੈਣ ਆ ਰਹੇ ਨੇ, ਤੁਹਾਡੀ ਡਿਮਾਂਡ ਕਿੰਨੀ ਵੱਧ ਰਹੀ ਹੈ। ਜੇ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਡਿਮਾਂਡ ਵੱਧ ਰਹੀ ਹੈ ਤੇ